ਇਹ ਤਾਂ ਸਿਰਫ ਇਨਫੋਰਮ ਕਰਕੇ ਹੀ ਹੁੰਦਾ। ਇਹ ਜਦੋਂ ਬਹੁਤ ਜ਼ਿਆਦਾ ਧੁੱਪ ਹੁੰਦੀ ਉਦੋਂ ਦਿਖਦਾ ਤਾਂ।
ਮੈਂ ਕਿਹਾ ਜੇ ਗਲਤੀ ਨਾਲ ਨਵੀਂ ਪਾ ਆਇਆ ਪੈਂਟ ਤੇ ਇੱਥੇ ਉਦਘਾਟਨ ਕਰਨਾ।
ਦੇਖੋ, ਜਿੱਦਾਂ ਪਠਾਨਕੋਟ ਜ਼ਿਲ੍ਹਾ ਹੈ, ਇਹ ਬਾਰਡਰ ਤੇ ਲੱਗਦਾ ਜ਼ਿਲ੍ਹਾ ਔਰ ਦੁਸ਼ਮਣ ਦੇਸ਼ ਜਿਹੜਾ ਉਹ ਕਦੀ ਨਾ ਕਦੀ ਹਰਕਤਾਂ ਕਰਦਾ ਹੀ ਰਹਿੰਦਾ। ਧੁੰਦਾਂ ਦਾ ਸੀਜ਼ਨ ਹੈ। ਜੋ ਐਸਐਸਪੀ ਸਾਹਿਬ ਦਾ ਫਿਰ ਇਹ ਇੱਕ ਮਨ 'ਚ, ਉਹਨਾਂ ਦੇ ਦਿਮਾਗ 'ਚ ਇਹ ਗੱਲ ਆਈ ਕਿ ਆਪਾਂ ਕਿਉਂ ਨਾ ਜਿਹੜੇ ਅਬੈਂਡਨਡ ਏਰੀਆ, ਜੰਗਲ ਹੈ ਜਾਂ ਬਾਰਡਰ ਦਾ ਏਰੀਆ ਹੈ, ਹੋਰ ਸਾਡੇ ਰਾਵੀ ਬੈੱਡ ਦਾ ਏਰੀਆ ਜਿੱਥੇ ਸੁੰਨਸਾਨ ਹੈ, ਕੋਈ ਜੰਗਲ ਟਾਈਪ ਹੈ, ਉਹਨਾਂ ਦੀ ਸਰਚ ਕਰਾਈਏ। ਸੋ ਸਾਡੇ ਕੋਲ ਪੰਜਾਬ ਪੁਲਿਸ ਕੋਲ ਇੱਕ UAV ਹੈ, ਡਰੋਨ ਇੱਕ ਸਾਡੇ ਕੋਲ ਹੈਗਾ, ਜਿਹੜਾ ਕਿ ਸਰਵੇਲੈਂਸ ਕਰਦਾ, ਉਹ ਘੱਟ ਤੋਂ ਘੱਟ 100 ਮੀਟਰ ਦੀ ਹਾਈਟ ਤੇ ਵੀ ਉੱਡ ਸਕਦਾ। ਸੋ ਆਪਾਂ ਏਅਰ ਫੋਰਸ ਵਾਲਿਆਂ ਨਾਲ ਕੰਟੈਕਟ ਕਰਕੇ, ਉਹਨਾਂ ਦੇ ਨੌਲੇਜ 'ਚ ਲਿਆ ਕੇ, ATC ਦੇ ਨੌਲੇਜ ਹੁੰਦਾ, ਫਿਰ ਆਪਾਂ ਫੋਰਸ ਲੈ ਕੇ ਉਸ ਜਿਹੜਾ ਆਈਸੋਲੇਟਡ ਏਰੀਆ ਜਾਂ ਅਬੈਂਡਨਡ ਏਰੀਆ, ਉਹਨੂੰ ਸਰਚ ਕਰਦੇ ਹਾਂ, ਤਾਂ ਕਿ ਜਿਹੜਾ ਸਾਡਾ ਡਰੋਨ ਹੈ, ਕੋਈ ਉੱਦਾਂ ਦਾ ਕੋਈ ਹਾਈਡ ਆਊਟਸ ਜਾਂ ਕੋਈ ਮੋਰਚਾ ਬਣਿਆ ਜਾਂ ਕੁਛ ਕੋਈ ਸ਼ੱਕੀ ਵਿਅਕਤੀ ਘੁੰਮ ਰਿਹਾ, ਉਹਨੂੰ ਆਬਜ਼ਰਵ ਕਰ ਲੈਂਦਾ। ਸੋ ਆਪਾਂ ਫੋਰਸ ਲੈ ਕੇ ਤੇ ਇਸ ਡਰੋਨ ਦੀ ਮਦਦ ਨਾਲ ਇਲਾਕਾ ਸਰਚ ਕਰ ਰਹੇ ਹਾਂ ਜੀ।